ਜਾਂ ਕੀ ਚੀਜ਼ ਹੋ ਗਈ ਸੀ, ਤੁਸੀਂ ਪ੍ਰਿਡਿਕਸ਼ਨ ਕਰ ਦਿੱਤੀ ਇੱਕਦਮ 2025 ਬਹੁਤ ਭਾਰਾ ਹੈ ਪਾਣੀਆਂ ਨੂੰ ਲੈ ਕੇ। ਅੱਜ ਉਹ ਗੱਲ ਬਿਲਕੁਲ ਤੁਹਾਡੀ ਸੱਚ ਨਜ਼ਰ ਆਉਂਦੀ ਹੋਈ ਹੈ।
ਵੀ 9ਵਾਂ 10ਵਾਂ ਮਹੀਨਾ ਕਾਫੀ ਜ਼ਿਆਦਾ ਜਾਂ 8ਵਾਂ 9ਵਾਂ ਮਹੀਨਾ ਕਾਫੀ ਜ਼ਿਆਦਾ ਨੁਕਸਾਨ ਹੋਊਗਾ ਪਾਣੀ ਨੂੰ ਲੈ ਕੇ। ਕਿਉਂ ਹੋਊਗਾ? ਕਿਉਂਕਿ 2025 ਦਾ ਅਗਰ ਆਪਾਂ ਟੋਟਲ ਕਰਦੇ ਹਾਂ ਤਾਂ 9 ਨਿਕਲ ਕੇ ਆਂਦਾ। 9 ਨੰਬਰ ਮੰਗਲ ਦਾ ਨੰਬਰ ਆ।
ਅੱਛਾ ਜੀ।
ਮੰਗਲ ਆਪਣੇ ਇਕੱਲੇ ਇੰਡੀਆ ਤੇ ਹੀ ਨਹੀਂ, ਬਾਕੀ ਪੂਰੇ ਦੁਨੀਆ ਦੇ ਉੱਪਰ ਹੀ ਭਾਰੀ ਆ।
ਨਹੀਂ, ਤੁਹਾਡੇ ਕੋਲ ਕੀ ਐਸੀ ਗੁੱਟੀ ਹੈ ਵੀ ਕੀ ਤੁਹਾਡੇ ਕੋਲ ਕਰਨ ਪਿਸ਼ਾਚਨੀ ਹੈ ਜਿਹੜਾ ਤੁਹਾਨੂੰ ਆਉਣ ਵਾਲੇ ਟਾਈਮ ਦਾ ਫਿਊਚਰ ਦਾ ਪਤਾ ਲੱਗ ਜਾਂਦਾ? ਕੀ ਸਿੱਧ ਕਰ ਰੱਖੇ, ਕੀ ਜਿਹੜੀ ਸਿੱਧੀ ਲੈ ਰੱਖੀ ਤੁਸੀਂ? ਤੁਸੀਂ ਤਾਂ ਭਾਗੇਸ਼ਵਰ ਵਾਲੀ ਤੁਸੀਂ ਗੱਲ ਕਰ ਦਿੱਤੀ ਵੀ ਪਰਚਾ ਲਿਖੂੰਗਾ ਤੇਰਾ ਹੀ ਲਿਖੂੰਗਾ।
ਜਿਹੜੇ ਝੇਲਦੇ ਪਏ ਆ ਉਹਨਾਂ ਨੂੰ ਪਤਾ ਵਾ ਵੀ ਕੀ ਕੁਛ ਮਤਲਬ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਆਪਾਂ ਤਾਂ ਇਹੀ ਕਹਿੰਦੇ ਆ ਵੀ ਵਾਹਿਗੁਰੂ ਪਰਮਾਤਮਾ ਭਲੀ ਕਰੇ, ਆਉਣ ਵਾਲਾ ਟਾਈਮ ਇਸ ਤੋਂ ਵੀ ਮਾੜਾ ਹੋਊ। ਇਹ 2025 ਨੇ ਜਾਂਦੇ ਜਾਂਦੇ ਨੇ।
ਨਹੀਂ, ਤੁਸੀਂ ਡਰਾ ਰਹੇ ਹੋ ਕਿ ਪ੍ਰਿਡਿਕਸ਼ਨ ਦੇ ਰਹੇ ਹੋ?
ਨਹੀਂ, ਮੈਂ ਡਰਾ ਨਹੀਂ ਰਿਹਾ, ਮੈਂ ਦੱਸ ਰਿਹਾ ਵੀ ਇਸ ਤੋਂ ਵੀ ਦੇਖੋ ਹੁਣ ਬਹੁਤ ਨੁਕਸਾਨ ਹੋ ਰਿਹਾ, ਇਸ ਤੋਂ ਵੀ ਨੁਕਸਾਨ ਹੋਣਾ ਵਾ। ਤੁਸੀਂ ਇਹ ਕਹਿ ਲਓ ਨਵੰਬਰ ਦੇ ਐਂਡ ਤੱਕ ਜਾ ਕੇ।
ਕਿ ਸਾਨੂੰ ਪਤਾ ਸੀ ਪਰ ਅਸੀਂ ਜਾਣ ਕੇ ਨਹੀਂ ਦੱਸਿਆ। ਇਹ ਤਾਂ ਨਹੀਂ ਕੋਈ ਤੁਹਾਡੀ ਆਈਡੀਓਲੋਜੀ ਵੀ ਹੈ ਵੀ ਭੂਕੰਪ ਆਏਗਾ ਪਰ ਅਸੀਂ ਦੱਸ ਨਹੀਂ ਸਕਦੇ? ਇਹ ਗੱਲ ਕਿੰਨੇ ਕੁ ਪਰਸੈਂਟ ਸੱਚ ਹੋ ਸਕਦੀ ਹੈ?
ਪ੍ਰੈਗਨੈਂਟ ਲੇਡੀਜ਼ ਹੋ ਗਈ ਜਾਂ ਬਿਰਧ ਹੋ ਗਏ, ਉਹ ਇਸ ਚੀਜ਼ ਦਾ ਆਪਣਾ ਬਚਾਅ ਰੱਖਣ। ਇਹਦਾ ਜਿਹੜਾ 7 ਤਰੀਕ ਨੂੰ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਤਾਂ ਪ੍ਰੋਪਰ ਜਿਹੜਾ ਸਹੀ ਟਾਈਮ ਆ ਉਹ ਰਾਤ ਨੂੰ 9:58 ਤੇ ਸ਼ੁਰੂ ਹੋ ਕੇ 1:26 ਤੱਕ ਚੱਲੇਗਾ। ਇਹ 3 ਘੰਟੇ 28 ਮਿੰਟ ਦਾ ਲੱਗੇਗਾ। ਆਪਾਂ ਸਾਰਿਆਂ ਨੇ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਘਰੋਂ ਬਾਹਰ ਨਾ ਨਿਕਲੀਏ। ਜਿਵੇਂ ਆਪਾਂ 25 ਦੀ ਗੱਲ ਕਰਦੇ ਹਾਂ ਵੀ 25 ਜਾ ਕੇ ਨਵੰਬਰ ਭਾਰੀ ਆ, ਪਰਮਾਤਮਾ ਸੁੱਖ ਰੱਖੇ ਵੀ ਵੈਸੇ ਤਾਂ ਬਹੁਤ ਕੁਝ ਦੇਖ ਲਿਆ ਸਾਲ ਦੇ ਵਿੱਚ, ਵੀ ਹੁਣ ਤਾਂ ਸੁੱਖ ਸਵੱਲੇ ਨਿਕਲ ਜਾਵੇ, ਪਰ 2027 ਇਸ ਤੋਂ ਵੀ ਭਾਰੀ ਆ। ਦੇਖੋ ਜੇ ਆਪਾਂ ਕਿਸੇ ਦਾ ਅਵਾਰਾ ਕੁੱਤੇ ਦਾ, ਗਲੀ ਵਾਲੇ ਦਾ ਪੇਟ ਭਰਦੇ ਹਾਂ, ਜੇ ਤੁਹਾਡਾ ਕੋਈ ਫਾਇਦਾ ਨਾ ਹੋਇਆ ਤਾਂ ਮੈਨੂੰ ਦੱਸੋ ਤੁਹਾਡਾ ਜੇ ਨੁਕਸਾਨ ਕੀ ਹੈ।
ਇੱਕ ਤੁਸੀਂ ਰੈਮੇਡੀ ਦੱਸਦੇ ਹੋ ਹਮੇਸ਼ਾ, ਹਰ ਵੀਡੀਓ 'ਚ ਦੱਸਦੇ ਹੋ ਕਿ 43 ਦਿਨ ਤੱਕ, 41 ਦਿਨ ਤੱਕ ਜੋ ਵੀ ਇੱਕ ਸਵੇਰੇ ਆਵਾਰਾ ਜਾਨਵਰ ਨੂੰ, ਜਿਹੜੇ ਦਰਵੇਸ਼ ਹੁੰਦੇ ਉਹਨਾਂ ਨੂੰ ਦੁੱਧ ਪਾਉਣਾ ਚਾਹੀਦਾ, ਕੁਝ ਖਾਣ ਪੀਣ ਦੀ ਚੀਜ਼ਾਂ ਪਾਉਣੀ ਚਾਹੀਦੀਆਂ, ਉਹ ਲਗਾਤਾਰ ਕਰਨੀਆਂ ਚਾਹੀਦੀਆਂ। ਵਿੱਚ ਟੁੱਟ ਜਾਵੇ ਤਾਂ ਕੀ ਮੈਟਰ ਹੁੰਦਾ ਹੈ? ਕਿ ਇਹਦੇ 'ਚ ਕੋਈ ਟੈਨਸ਼ਨ ਵਾਲੀ ਗੱਲ? ਕੋਈ ਲੋਕ ਕਹਿੰਦੇ ਵੀ ਕਮੈਂਟਾਂ ਆਉਂਦੇ ਆ ਵੀ ਅਸੀਂ ਤਾਂ ਡੇਲੀ ਪਾਉਂਦੇ ਜੀ, ਸਾਡੇ ਤੋਂ ਨਾਗਾ ਹੋ ਗਿਆ, ਫਿਰ ਦੁਬਾਰਾ ਸ਼ੁਰੂ ਕਰੀਏ, ਕਿੱਦਾਂ ਕਰੀਏ? ਉਹ ਤਣਾਅ ਦਾ ਮਾਹੌਲ ਹੈ, ਸਰਕਾਰਾਂ ਪਲਟਾ ਤਖਤਾ ਪਲਟ ਕਰਨ ਨੂੰ ਬੈਠੀਆਂ ਨੇ, ਇੱਥੇ ਲੋਕ ਲੜ ਲੜ ਕੇ ਤਿਆਰ ਨੇ ਇੱਥੇ, ਔਰ ਜਿਹੜੇ ਪੰਜਾਬੀ ਲੋਕਾਂ ਦੀ ਹੈਲਪ ਕਰਦੇ ਸੀ, ਰਿਜ਼ਕ ਦਿੰਦੇ ਸੀ, ਅੱਜ ਉਹੀ ਵਿਚਾਰੇ ਜਿਹੜੇ ਆ ਉਹ ਖਤਰੇ ਦੇ ਵਿੱਚ ਹੈ। ਲਈ ਕਿਹੜਾ ਸਾਲ ਵਧੀਆ ਹੋਊਗਾ? ਜਿਹੜੇ ਹੜ੍ਹ ਪੀੜਤ ਨੇ ਔਰ ਵੀ ਨੈਚੁਰਲ ਡਿਜ਼ਾਸਟਰ ਤੋਂ ਜਿਹੜੇ ਪੀੜਤ ਹੋਣਗੇ, ਉਹਨਾਂ ਦੇ ਲਈ ਕਿਹੜਾ ਈਅਰ ਵਧੀਆ ਹੋਊਗਾ ਜਿਹਦੇ ਵਿੱਚ ਉਹ ਟੋਟਲੀ ਫ੍ਰੀ ਹੋ ਸਕਦੇ ਆਪਣੀ ਜ਼ਿੰਮੇਵਾਰੀਆਂ ਤੋਂ? ਜਾਂ ਕੀ ਚੀਜ਼ ਹੋ ਗਈ ਸੀ, ਤੁਸੀਂ ਪ੍ਰਿਡਿਕਸ਼ਨ ਕਰ ਦਿੱਤੀ ਇੱਕਦਮ 2025 ਬਹੁਤ ਭਾਰਾ ਹੈ ਪਾਣੀਆਂ ਨੂੰ ਲੈ ਕੇ। ਅੱਜ ਉਹ ਗੱਲ ਬਿਲਕੁਲ ਤੁਹਾਡੀ ਸੱਚ ਨਜ਼ਰ ਆਉਂਦੀ ਹੋਈ ਹੈ।
ਵੀ 9ਵਾਂ 10ਵਾਂ ਮਹੀਨਾ ਕਾਫੀ ਜ਼ਿਆਦਾ ਜਾਂ 8ਵਾਂ 9ਵਾਂ ਮਹੀਨਾ ਕਾਫੀ ਜ਼ਿਆਦਾ ਨੁਕਸਾਨ ਹੋਊਗਾ ਪਾਣੀ ਨੂੰ ਲੈ ਕੇ। ਕਿਉਂ ਹੋਊਗਾ? ਕਿਉਂਕਿ 2025 ਦਾ ਅਗਰ ਆਪਾਂ ਟੋਟਲ ਕਰਦੇ ਹਾਂ ਤਾਂ 9 ਨਿਕਲ ਕੇ ਆਂਦਾ। 9 ਨੰਬਰ ਮੰਗਲ ਦਾ ਨੰਬਰ ਆ।
ਅੱਛਾ ਜੀ।
ਮੰਗਲ ਆਪਣੇ ਇਕੱਲੇ ਇੰਡੀਆ ਤੇ ਹੀ ਨਹੀਂ, ਬਾਕੀ ਪੂਰੇ ਦੁਨੀਆ ਦੇ ਉੱਪਰ ਹੀ ਭਾਰੀ ਆ।
ਨਹੀਂ, ਤੁਹਾਡੇ ਕੋਲ ਕੀ ਐਸੀ ਗੁੱਟੀ ਹੈ ਵੀ ਕੀ ਤੁਹਾਡੇ ਕੋਲ ਕਰਨ ਪਿਸ਼ਾਚਨੀ ਹੈ ਜਿਹੜਾ ਤੁਹਾਨੂੰ ਆਉਣ ਵਾਲੇ ਟਾਈਮ ਦਾ ਫਿਊਚਰ ਦਾ ਪਤਾ ਲੱਗ ਜਾਂਦਾ? ਕੀ ਸਿੱਧ ਕਰ ਰੱਖੇ, ਕੀ ਜਿਹੜੀ ਸਿੱਧੀ ਲੈ ਰੱਖੀ ਤੁਸੀਂ? ਤੁਸੀਂ ਤਾਂ ਭਾਗੇਸ਼ਵਰ ਵਾਲੀ ਤੁਸੀਂ ਗੱਲ ਕਰ ਦਿੱਤੀ ਵੀ ਪਰਚਾ ਲਿਖੂੰਗਾ, ਤੇਰਾ ਹੀ ਲਿਖੂੰਗਾ।
ਜਿਹੜੇ ਝੇਲਦੇ ਪਏ ਆ ਉਹਨਾਂ ਨੂੰ ਪਤਾ ਵਾ ਵੀ ਕੀ ਕੁਛ ਮਤਲਬ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਆਪਾਂ ਤਾਂ ਇਹੀ ਕਹਿੰਦੇ ਆ ਵੀ ਵਾਹਿਗੁਰੂ ਪਰਮਾਤਮਾ ਭਲੀ ਕਰੇ, ਆਉਣ ਵਾਲਾ ਟਾਈਮ ਇਸ ਤੋਂ ਵੀ ਮਾੜਾ ਹੋਊ। ਇਹ 2025 ਨੇ ਜਾਂਦੇ ਜਾਂਦੇ।
ਨਹੀਂ, ਤੁਸੀਂ ਡਰਾ ਰਹੇ ਹੋ ਕਿ ਪ੍ਰਿਡਿਕਸ਼ਨ ਦੇ ਰਹੇ ਹੋ?
ਨਹੀਂ, ਮੈਂ ਡਰਾ ਨਹੀਂ ਰਿਹਾ, ਮੈਂ ਦੱਸ ਰਿਹਾ ਵੀ ਇਸ ਤੋਂ ਵੀ ਦੇਖੋ ਹੁਣ ਬਹੁਤ ਨੁਕਸਾਨ ਹੋ ਰਿਹਾ, ਇਸ ਤੋਂ ਵੀ ਨੁਕਸਾਨ ਹੋਣਾ ਵਾ। ਤੁਸੀਂ ਇਹ ਕਹਿ ਲਓ ਨਵੰਬਰ ਦੇ ਐਂਡ ਤੱਕ ਜਾ ਕੇ।
ਕਿ ਸਾਨੂੰ ਪਤਾ ਸੀ ਪਰ ਅਸੀਂ ਜਾਣ ਕੇ ਨਹੀਂ ਦੱਸਿਆ। ਇਹ ਤਾਂ ਨਹੀਂ ਕੋਈ ਤੁਹਾਡੀ ਆਈਡੀਓਲੋਜੀ ਹੈ ਵੀ ਹਾਂ ਵੀ ਭੂਕੰਪ ਆਏਗਾ ਪਰ ਅਸੀਂ ਦੱਸ ਨਹੀਂ ਸਕਦੇ? ਇਹ ਗੱਲ ਕਿੰਨੇ ਕੁ ਪਰਸੈਂਟ ਸੱਚ ਹੋ ਸਕਦੀ ਹੈ?
ਪ੍ਰੈਗਨੈਂਟ ਲੇਡੀਜ਼ ਹੋ ਗਈ ਜਾਂ ਬਿਰਧ ਹੋ ਗਏ, ਉਹ ਇਸ ਚੀਜ਼ ਦਾ ਆਪਣਾ ਬਚਾਅ ਰੱਖਣ। ਇਹਦਾ ਜਿਹੜਾ 7 ਤਰੀਕ ਨੂੰ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ ਤਾਂ ਪ੍ਰੋਪਰ ਜਿਹੜਾ ਸਹੀ ਟਾਈਮ ਆ ਉਹ ਰਾਤ ਨੂੰ 9:58 ਤੇ ਸ਼ੁਰੂ ਹੋ ਕੇ 1:26 ਤੱਕ ਚੱਲੇਗਾ। ਇਹ 3 ਘੰਟੇ 28 ਮਿੰਟ ਦਾ ਲੱਗੇਗਾ। ਆਪਾਂ ਸਾਰਿਆਂ ਨੇ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਘਰੋਂ ਬਾਹਰ ਨਾ ਨਿਕਲੀਏ। ਜਿਵੇਂ ਆਪਾਂ 25 ਦੀ ਗੱਲ ਕਰਦੇ ਹਾਂ ਵੀ 25 ਜਾ ਕੇ ਨਵੰਬਰ ਭਾਰੀ ਆ, ਪਰਮਾਤਮਾ ਸੁੱਖ ਰੱਖੇ ਵੀ ਵੈਸੇ ਤਾਂ ਬਹੁਤ ਕੁਝ ਦੇਖ ਲਿਆ ਸਾਲ ਦੇ ਵਿੱਚ, ਵੀ ਹੁਣ ਤਾਂ ਸੁੱਖ ਸਵੱਲੇ ਨਿਕਲ ਜਾਵੇ, ਪਰ 2027 ਇਸ ਤੋਂ ਵੀ ਭਾਰੀ ਹੈ। ਦੇਖੋ ਜੇ ਆਪਾਂ ਕਿਸੇ ਦਾ ਅਵਾਰਾ ਕੁੱਤੇ ਦਾ, ਗਲੀ ਵਾਲੇ ਦਾ ਪੇਟ ਭਰਦੇ ਹਾਂ, ਜੇ ਤੁਹਾਡਾ ਕੋਈ ਫਾਇਦਾ ਨਾ ਹੋਇਆ ਤਾਂ ਮੈਨੂੰ ਦੱਸੋ ਤੁਹਾਡਾ ਜੇ ਨੁਕਸਾਨ ਕੀ ਹੈ।
ਇੱਕ ਤੁਸੀਂ ਰੈਮੇਡੀ ਦੱਸਦੇ ਹੋ ਹਮੇਸ਼ਾ ਹੀ, ਹਰ ਵੀਡੀਓ 'ਚ ਦੱਸਦੇ ਹੋ ਕਿ 43 ਦਿਨ ਤੱਕ, 41 ਦਿਨ ਤੱਕ ਜੋ ਵੀ ਇੱਕ ਸਵੇਰੇ ਆਵਾਰਾ ਜਾਨਵਰ ਨੂੰ, ਜਿਹੜੇ ਦਰਵੇਸ਼ ਹੁੰਦੇ ਉਹਨਾਂ ਨੂੰ ਦੁੱਧ ਪਾਉਣਾ ਚਾਹੀਦਾ, ਕੁਝ ਖਾਣ ਪੀਣ ਦੀ ਚੀਜ਼ਾਂ ਪਾਉਣੀ ਚਾਹੀਦੀਆਂ, ਉਹ ਲਗਾਤਾਰ ਕਰਨੀਆਂ ਚਾਹੀਦੀਆਂ। ਵਿੱਚ ਟੁੱਟ ਜਾਵੇ ਤਾਂ ਕੀ ਮੈਟਰ ਹੁੰਦਾ ਹੈ? ਕਿਆ ਇਹਦੇ 'ਚ ਕੋਈ ਟੈਨਸ਼ਨ ਵਾਲੀ ਗੱਲ? ਕੋਈ ਲੋਕ ਕਹਿੰਦੇ ਵੀ ਕਮੈਂਟਾਂ ਆਉਂਦੇ ਆ ਵੀ ਅਸੀਂ ਤਾਂ ਡੇਲੀ ਪਾਉਂਦੇ ਜੀ, ਸਾਡੇ ਤੋਂ ਨਾਗਾ ਹੋ ਗਿਆ, ਫਿਰ ਦੁਬਾਰਾ ਸ਼ੁਰੂ ਕਰੀਏ, ਕਿੱਦਾਂ ਕਰੀਏ? ਉਹ ਤਣਾਅ ਦਾ ਮਾਹੌਲ ਹੈ, ਸਰਕਾਰਾਂ ਪਲਟਾ ਤਖਤਾ ਪਲਟ ਕਰਨ ਨੂੰ ਬੈਠੀਆਂ ਨੇ, ਇੱਥੇ ਲੋਕ ਲੜ ਲੜ ਕੇ ਤਿਆਰ ਨੇ ਇੱਥੇ, ਔਰ ਜਿਹੜੇ ਪੰਜਾਬੀ ਲੋਕਾਂ ਦੀ ਹੈਲਪ ਕਰਦੇ ਸੀ, ਰਿਜ਼ਕ ਦਿੰਦੇ ਸੀ, ਅੱਜ ਉਹੀ ਵਿਚਾਰੇ ਜਿਹੜੇ ਆ ਉਹ ਖਤਰੇ ਦੇ ਵਿੱਚ ਹੈ। ਲਈ ਕਿਹੜਾ ਸਾਲ ਵਧੀਆ ਹੋਊਗਾ? ਜਿਹੜੇ ਹੜ੍ਹ ਪੀੜਤ ਨੇ ਔਰ ਵੀ ਨੈਚੁਰਲ ਡਿਜ਼ਾਸਟਰ ਤੋਂ ਜਿਹੜੇ ਪੀੜਤ ਹੋਣਗੇ, ਉਹਨਾਂ ਦੇ ਲਈ ਕਿਹੜਾ ਈਅਰ ਵਧੀਆ ਹੋਊਗਾ ਜਿਹਦੇ ਵਿੱਚ ਉਹ ਟੋਟਲੀ ਫ੍ਰੀ ਹੋ ਸਕਦੇ ਆਪਣੀ ਜ਼ਿੰਮੇਵਾਰੀਆਂ ਤੋਂ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Nirpakh Post ਤੁਸੀਂ ਦੇਖ ਰਹੇ ਹੋ ਤੇ ਮੈਂ ਆਕਾਸ਼, ਔਰ ਇਸ ਵਕਤ ਸਾਡੇ ਨਾਲ ਪੰਜਾਬ ਦੇ ਜਾਨੀ ਮਾਨੀ ਹਸਤੀ ਵਿਕਾਸ ਮਲਹੋਤਰਾ ਐਸਟ੍ਰੋਲੋਜਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਸਾਡੇ ਨਾਲ ਇੰਟਰਵਿਊ ਕੀਤੀ ਸੀ। ਉਸ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜਿਹੜਾ 2025 ਹੈ ਉਹ ਬਹੁਤ ਜ਼ਿਆਦਾ ਘਾਤਕ ਹੋਣ ਵਾਲਾ ਹੈ, ਚਾਹੇ ਉਹ ਪਹਿਲਗਾਮ ਦੀ ਲੜਾਈ ਹੋਵੇ, ਹਿੰਦੁਸਤਾਨ ਪਾਕਿਸਤਾਨ ਹੋਵੇ, ਚਾਹੇ ਉਹ ਅਹਿਮਦਾਬਾਦ ਪਲੇਨ ਕ੍ਰੈਸ਼ ਹੋਵੇ। ਤੇ ਇਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਸੀ, ਮੈਂ ਉਹ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਹਨਾਂ ਨੇ ਕਿਹਾ ਸੀ ਕਿ 2025 ਜਿਹੜਾ ਹੈ ਪਾਣੀਆਂ ਨੂੰ ਲੈ ਕੇ ਬੜਾ ਖਤਰਨਾਕ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੂੰ ਕਿਹੜੇ ਸੁਪਨੇ ਆਉਂਦੇ ਆ, ਕਿਹੜੀ ਇਹਨਾਂ ਦੇ ਕੋਲ ਪ੍ਰੈਡਿਕਸ਼ਨ ਹੈ, ਕਿਹੜੀ ਇਹਨਾਂ ਦੇ ਕੋਲ ਕੋਈ ਕਰਨ ਪਿਸ਼ਾਚਨੀ ਹੈ ਕਿ ਇਹਨਾਂ ਨੂੰ ਜਿਹੜਾ ਪਹਿਲਾਂ ਪਤਾ ਲੱਗ ਜਾਂਦਾ ਫਿਊਚਰ ਦੇ ਵਿੱਚ ਆਉਣ ਵਾਲਾ। ਔਰ ਕਈ ਲੋਕ ਤਾਂ ਇਹ ਵੀ ਕਹਿੰਦੇ ਕਿ ਜਿਹੜੇ ਐਸਟ੍ਰੋਲੋਜਰ, ਜਿਹੜੇ ਪੰਡਿਤ ਫਿਊਚਰ ਦੱਸਣ ਦਾ ਦਾਅਵਾ ਕਰਦੇ ਆ, ਉਹ ਰੇਲਵੇ ਦੀ ਟਿਕਟ ਲੈਣ ਦੇ ਲਈ ਲਾਈਨ 'ਚ ਖੜੇ ਹੁੰਦੇ ਆ। ਤਾਂ ਦੋਸਤੋ, ਸਾਰੀ ਗੱਲਾਂ ਦੀ ਸ਼ੁਰੂਆਤ ਆਪਾਂ ਕਰਾਂਗੇ ਵਿਕਾਸ ਦੀ। ਵਿਕਾਸ ਜੀ, ਬਹੁਤ ਬਹੁਤ ਸਵਾਗਤ ਤੁਹਾਡਾ।
Thank you sir, thank you ਜੀ।
ਅੱਛਾ ਸਰ, ਇੱਕ ਗੱਲ ਆਪਾਂ ਕਹੀ ਸੀ ਅੱਜ ਤੋਂ ਕੁਝ ਮਿੰਟ ਪਹਿਲਾਂ, ਤੁਸੀਂ ਮੇਰੇ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਜਿਹੜਾ ਆਉਣ ਵਾਲਾ ਟਾਈਮ ਹੈ 2025 ਹੈ, ਮੈਨੂੰ ਤਾਂ ਲੱਗਦਾ ਤੁਹਾਡਾ ਤੁੱਕਾ ਹੀ ਲੱਗ ਗਿਆ। ਮੈਂ ਹੁਣ ਤੁੱਕਾ ਹੈ ਕਿ ਸੱਚ ਹੈ, ਤੁਸੀਂ ਫੈਕਟ ਦੇ ਆਧਾਰ ਤੇ ਦੱਸਣਾ ਹੈ ਕਿ ਜਿਹੜਾ 2025 ਹੈ, ਤੁਸੀਂ ਕਿਹਾ ਸੀ ਕਿ ਪਾਣੀਆਂ ਨੂੰ ਲੈ ਕੇ ਬੜਾ ਖਤਰਨਾਕ ਹੈ, ਮੈਂ ਹੈਡਲਾਈਨ ਵੀ ਚਲਾਈ ਸੀ, ਮੋਸਟ ਵਾਇਰਲ ਹੋਈ ਸੀ, ਲੋਕਾਂ ਨੇ ਤੁਹਾਨੂੰ ਬੜਾ ਪਿਆਰ ਦਿੱਤਾ ਸੀਗਾ। ਤੇ ਉਹ ਤੁਹਾਨੂੰ ਕੀ ਸੁਪਨਾ ਆਇਆ ਸੀ ਜਾਂ ਕੀ ਚੀਜ਼ ਹੋ ਗਈ ਸੀ, ਤੁਸੀਂ ਪ੍ਰਿਡਿਕਸ਼ਨ ਕਰ ਦਿੱਤੀ ਇੱਕਦਮ 2025 ਬਹੁਤ ਭਾਰਾ ਹੈ ਪਾਣੀਆਂ ਨੂੰ ਲੈ ਕੇ। ਅੱਜ ਉਹ ਗੱਲ ਬਿਲਕੁਲ ਤੁਹਾਡੀ ਸੱਚ ਨਜ਼ਰ ਆਉਂਦੀ ਹੋਈ ਹੈ। ਤੁੱਕਾ ਸੀ ਕਿ ਕੀ ਸੀਗਾ ਇਹ?
ਦੇਖੋ ਆਕਾਸ਼ ਜੀ, ਕਿੱਦਾਂ ਵੀ ਨਾ ਤਾਂ ਕੋਈ ਸੁਪਨਾ ਆਇਆ ਸੀ, ਨਾ ਹੀ ਕੋਈ ਤੁੱਕਾ ਸੀ। ਇਹ ਸਾਡੀ ਲਾਲ ਕਿਤਾਬ ਦੇ ਵਿੱਚ ਜਾਂ ਵੈਦਿਕ ਦੇ ਵਿੱਚ ਬਹੁਤ ਗੱਲਾਂ ਕਲੀਅਰ ਹੋ ਜਾਂਦੀਆਂ ਨੇ ਫਿਊਚਰ ਨੂੰ ਲੈ ਕੇ ਵੀ ਅੱਗੋਂ ਕੀ ਹੋਣ ਵਾਲਾ ਵਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ, ਮੈਂ ਕਈ ਹੋਰ ਚੈਨਲਾਂ ਦੇ ਮਾਧਿਅਮ ਰਾਹੀਂ ਵੀ ਇਹ ਗੱਲ ਕਹਿਤੀ ਸੀ ਮਾਰਚ ਅਪ੍ਰੈਲ ਦੇ ਵਿੱਚ ਵੀ 9ਵਾਂ 10ਵਾਂ ਮਹੀਨਾ ਕਾਫੀ ਜ਼ਿਆਦਾ ਜਾਂ 8ਵਾਂ 9ਵਾਂ ਮਹੀਨਾ ਕਾਫੀ ਜ਼ਿਆਦਾ ਨੁਕਸਾਨ ਹੋਊਗਾ ਪਾਣੀ ਨੂੰ ਲੈ ਕੇ। ਕਿਉਂ ਹੋਊਗਾ? ਕਿਉਂਕਿ 2025 ਦਾ ਅਗਰ ਆਪਾਂ ਟੋਟਲ ਕਰਦੇ ਹਾਂ ਤਾਂ 9 ਨਿਕਲ ਕੇ ਆਂਦਾ। 9 ਨੰਬਰ ਮੰਗਲ ਦਾ ਨੰਬਰ ਆ। ਮੰਗਲ ਆਪਣੇ ਇਕੱਲੇ ਇੰਡੀਆ ਤੇ ਹੀ ਨਹੀਂ, ਬਾਕੀ ਪੂਰੇ ਦੁਨੀਆ ਦੇ ਉੱਪਰ ਹੀ ਭਾਰੀ ਆ। ਹਜੇ ਤਾਂ ਅੱਗੋਂ ਦੀ ਅੱਗੋਂ ਦੇਖਿਓ ਕੀ ਕੁਝ ਹੋਣਾ ਵਾ।
ਨਹੀਂ, ਤੁਹਾਡੇ ਕੋਲ ਕੀ ਐਸੀ ਗੁੱਟੀ ਹੈ ਵੀ ਕੀ ਤੁਹਾਡੇ ਕੋਲ ਕਰਨ ਪਿਸ਼ਾਚਨੀ ਹੈ ਜਿਹੜਾ ਤੁਹਾਨੂੰ ਆਉਣ ਵਾਲੇ ਟਾਈਮ ਦਾ ਫਿਊਚਰ ਦਾ ਪਤਾ ਲੱਗ ਜਾਂਦਾ? ਕੀ ਸਿੱਧ ਕਰ ਰੱਖੇ, ਕੀ ਜਿਹੜੀ ਸਿੱਧੀ ਲੈ ਰੱਖੀ ਤੁਸੀਂ? ਤੁਸੀਂ ਤਾਂ ਭਾਗੇਸ਼ਵਰ ਵਾਲੀ ਤੁਸੀਂ ਗੱਲ ਕਰ ਦਿੱਤੀ ਵੀ ਪਰਚਾ ਲਿਖੂੰਗਾ ਤੇਰਾ ਹੀ ਲਿਖੂੰਗਾ, ਚਾਹੇ ਕੋਈ ਵੀ ਉੱਠ ਕੇ ਮੇਰਾ ਆ ਜਾਵੇ ਪਰਚਾ ਉਹਦਾ ਹੀ ਬਣ ਜਾਏਗਾ। ਇਹ ਕੀ ਕਾਰਨ ਕੀ ਹੈ? ਇਹ ਤੀਰ ਹਵਾ 'ਚ ਹੁੰਦੇ ਹੈ, ਕੋਈ ਐਥਿਕਸ ਬੋਲਦੇ ਹੈ ਕਿ ਲਾਲ ਕਿਤਾਬ ਬੋਲਦੀ ਹੈ ਕਿ ਤੁਹਾਡੇ ਕੋਲ ਕੋਈ ਐਦਾਂ ਦੇ ਟੈਕਟਿਕਸ ਹੁੰਦੇ ਨੇ ਵੀ ਜਿਹੜਾ ਜੋਤਿਸ਼ੀ ਨੂੰ ਆਉਣ ਵਾਲਾ ਸਮਾਂ ਜਿਹੜਾ ਹੈ ਕੁਝ ਪਰਸੈਂਟ ਤੱਕ ਸਹੀ ਦੱਸ ਸਕਦਾ ਹੈ? ਕਿ ਕਾਰਨ ਕੀ ਹੈ ਇਹਦਾ?
ਸਰ ਦੇਖੋ, ਕੋਈ ਇਹ ਕੋਈ ਦੈਵਿਕ ਸ਼ਕਤੀ ਨਹੀਂ ਹੈ ਜਾਂ ਕੁਝ ਕੋਈ ਆਈਡੀਆ ਨਹੀਂ ਲੱਗਦੇ। ਇੱਥੋਂ ਪਤਾ ਚੱਲ ਜਾਂਦਾ ਵਾ, ਮਤਲਬ ਜਦੋਂ ਆਪਾਂ ਪੂਰੀ ਕੁੰਡਲੀ ਦੇਖਦੇ ਹਾਂ, ਆਪਾਂ ਦੇਖਦੇ ਹਾਂ ਵੀ ਹਰ ਇੱਕ ਟੋਟਲ ਆਪਣੇ 9 ਪਲੈਨਟ ਹੋਏ ਨੇ, 9 ਹੀ ਆਪਣੇ ਨੰਬਰ ਨੇ 1 ਤੋਂ 9 ਤੱਕ। ਹਰ ਇੱਕ ਪਲੈਨਟ ਨੂੰ ਇੱਕ ਨੰਬਰ ਮਿਲਿਆ ਹੋਇਆ। ਜਿਵੇਂ ਤੁਹਾਨੂੰ ਦੱਸਿਆ ਵੀ 9 ਨੰਬਰ ਮੰਗਲ ਦਾ, ਮੰਗਲ ਇੰਡੀਆ ਦੇ ਉੱਪਰ ਭਾਰੀ ਹੈ ਜੀ। ਇਹ ਚੀਜ਼ਾਂ ਕਾਫੀ ਹੱਦ ਤੱਕ ਪਹਿਲਾਂ ਕਲੀਅਰ ਹੋ ਜਾਂਦੀਆਂ ਨੇ ਸਾਨੂੰ, ਜਿਵੇਂ ਤੁਹਾਨੂੰ ਹੁਣ ਦੱਸਤਾ।
ਗੱਲ ਆਪਣੀ 2025 ਚੱਲਦੀ ਪਈ ਹੈ, ਇਹਦੇ ਚ ਕੁੰਡਲੀ ਦਾ ਕੀ ਮੈਟਰ ਹੈ ਔਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਸ ਗੱਲ ਨਹੀਂ ਸਮਝ ਆਈ, ਤੁਸੀਂ ਇੱਕ ਵਰਡ ਕਿਹਾ ਤੇ ਅੱਜ ਉਹ ਸੱਚ ਹੋ ਗਿਆ? ਕੀ ਇਹਦੇ ਵਿੱਚ ਕੀ ਗੱਲਾਂ ਮੈਂ ਸਮਝਾਂ, ਤੁਸੀਂ ਇਹ ਜਵਾਬ ਦਿਓ।
ਸਰ ਦੇਖੋ, ਜੋਤਿਸ਼ ਹੈ ਹੀ ਇੱਕ ਇਹ ਹੈ, ਜੋਤਿਸ਼ ਇੱਕ ਸਟੱਡੀ ਆ, ਇੱਕ ਵਿਗਿਆਨ ਆ, ਜਿੱਥੋਂ ਦੇਖ ਕੇ ਕਾਫੀ ਕੁਛ ਆਈਡੀਆ ਲੱਗ ਜਾਂਦੇ ਆ ਵੀ ਕੀ ਹੋਣ ਵਾਲਾ ਵਾ। ਇਸ ਲਾਈਨ ਦੀ ਆਪਾਂ ਨੂੰ 8 ਤੋਂ 9 ਸਾਲ ਦੀ ਮੈਨੂੰ ਨੌਲੇਜ ਆ, ਕਾਫੀ ਅੱਛੀ ਨੌਲੇਜ ਆ। ਮੈਂ ਕੋਈ ਹਵਾ 'ਚ ਤੀਰ ਨਹੀਂ ਮਾਰਿਆ। ਮੈਂ ਪਹਿਲਾਂ ਹੀ ਕਹਿਤਾ ਜੀ, ਦੇਖੋ ਬਹੁਤ ਨੁਕਸਾਨ ਹੋਇਆ, ਜਿਹੜੇ ਝੇਲਦੇ ਪਏ ਆ ਉਹਨਾਂ ਨੂੰ ਪਤਾ ਵਾ ਵੀ ਕੀ ਕੁਛ ਮਤਲਬ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਆਪਾਂ ਤਾਂ ਇਹੀ ਕਹਿੰਦੇ ਆ ਵੀ ਵਾਹਿਗੁਰੂ ਪਰਮਾਤਮਾ ਭਲੀ ਕਰੇ, ਆਉਣ ਵਾਲਾ ਟਾਈਮ ਇਸ ਤੋਂ ਵੀ ਮਾੜਾ ਹੋਰ। ਇਹ 2025 ਨੇ ਜਾਂਦੇ ਜਾਂਦੇ।
ਡਰਾ ਰਹੇ ਹੋ ਕਿ ਪ੍ਰਿਡਿਕਸ਼ਨ ਦੇ ਰਹੇ ਹੋ?
ਨਹੀਂ, ਮੈਂ ਡਰਾ ਨਹੀਂ ਰਿਹਾ, ਮੈਂ ਦੱਸ ਰਿਹਾ ਵੀ ਇਸ ਤੋਂ ਵੀ ਦੇਖੋ ਹੁਣ ਬਹੁਤ ਨੁਕਸਾਨ ਹੋ ਰਿਹਾ, ਇਸ ਤੋਂ ਵੀ ਨੁਕਸਾਨ ਹੋਣਾ ਵਾ, ਤੁਸੀਂ ਇਹ ਕਹਿ ਲਓ ਨਵੰਬਰ ਦੇ ਐਂਡ ਤੱਕ ਜਾ ਕੇ।
ਨਹੀਂ, ਉਹ ਕਿੱਦਾਂ, ਕਾਹਦਾ ਨੁਕਸਾਨ ਹੋਊਗਾ? ਪਾਣੀ ਦੇ ਤਹਿਤ ਹੋਣਾ, ਅੱਗ ਲੱਗੇਗੀ, ਭੂਕੰਪ ਆਏਗਾ, ਕੀ ਮੈਟਰ ਕੀ ਹੋਏਗਾ ਉਹ?
ਜਿਵੇਂ ਹੁਣ ਆਪਾਂ ਪਾਣੀ ਨੂੰ ਲੈ ਕੇ ਬਹੁਤ ਨੁਕਸਾਨ ਹੋ ਰਿਹਾ ਤੇ ਅੱਗੋਂ ਜਿਹੜਾ ਨੁਕਸਾਨ ਹੋਏਗਾ ਭੁਚਾਲ ਨੂੰ ਲੈ ਕੇ ਹੋਏਗਾ। ਬਹੁਤ ਜ਼ਿਆਦਾ ਭੁਚਾਲ ਦੇਖਣ ਨੂੰ ਮਿਲਣਗੇ। ਹੁਣ ਆਪਾਂ ਸੁਣ ਹੀ ਰਹੇ ਹਾਂ ਆਲੇ ਦੁਆਲੇ ਕਿੰਨਾ ਨੁਕਸਾਨ ਹੋ ਰਿਹਾ। ਇਹ ਚੀਜ਼ਾਂ ਕਾਫੀ ਜ਼ਿਆਦਾ ਵਧਣਗੀਆਂ, ਕਾਫੀ ਕੁਝ ਐਦਾਂ ਦਾ ਆਪਾਂ ਨੂੰ ਦੇਖਣ ਨੂੰ ਮਿਲੇਗਾ 2025।
ਨਹੀਂ, ਭੁਚਾਲ ਆਣਗੇ, ਕਿੰਨਾ ਕੁ ਨੁਕਸਾਨ ਹੋਊਗਾ ਇਹ ਸਾਨੂੰ ਪਤਾ ਤਾਂ ਲੱਗ ਸਕੇ ਤਾਂ ਕਿ ਅਸੀਂ ਬਚਾਅ ਕਰ ਸਕੀਏ। ਇੱਕ ਤਾਂ ਜਦੋਂ ਅਹਿਮਦਾਬਾਦ ਪਲੇਨ ਕ੍ਰੈਸ਼ ਹੋਇਆ ਤਾਂ ਭਾਗੇਸ਼ਵਰ ਵਾਲਾ ਧੀਰੇਂਦਰ ਕ੍ਰਿਸ਼ਨ ਸ਼ਾਸਤਰੀ ਨੇ, ਇੱਕ ਨਾਰਮਲ ਜਿਹੇ ਵਿਅਕਤੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਪਤਾ ਸੀ ਪਰ ਅਸੀਂ ਜਾਣ ਕੇ ਨਹੀਂ ਦੱਸਿਆ। <laughs> ਇਹ ਤਾਂ ਨਹੀਂ ਕੋਈ ਤੁਹਾਡੀ ਆਈਡੀਓਲੋਜੀ ਹੈ ਵੀ ਹਾਂ ਵੀ ਭੂਕੰਪ ਆਏਗਾ ਪਰ ਅਸੀਂ ਦੱਸ ਨਹੀਂ ਸਕਦੇ? ਵੀ ਇਹ ਗੱਲ ਕਿੰਨੇ ਕੁ ਪਰਸੈਂਟ ਸੱਚ ਹੋ ਸਕਦੀ ਹੈ?
ਨਹੀਂ, ਦੇਖੋ ਸਰ, ਸਾਡੀ ਇੱਕ ਸਟੱਡੀ ਕਹਿ ਰਹੀ ਹੈ ਨਾ ਵੀ ਐਦਾਂ ਦਾ ਕੁਝ ਆਪਾਂ ਨੂੰ ਦੇਖਣ ਨੂੰ ਮਿਲੇਗਾ। ਹੁਣ ਪਾਣੀ ਨੂੰ ਲੈ ਕੇ ਮੈਂ ਤੁਹਾਨੂੰ ਪਹਿਲਾਂ ਕਹਿਤਾ ਨੁਕਸਾਨ ਹੋਏਗਾ, ਕੋਈ ਉੱਥੇ ਆਈਡੀਆ ਨਹੀਂ ਲੱਗਦਾ ਵੀ ਕਿੰਨਾ ਕੁ ਹੋਏਗਾ।
ਕਾਫੀ ਹੋਏਗਾ, ਮਤਲਬ ਇੱਕ ਆਪਾਂ ਥੋੜਾ ਜਿਹਾ ਇੰਨਾ ਕੁ ਆਈਡੀਆ ਲੱਗ
ਪੰਜਾਬ ਦੇ ਵਿੱਚ ਹੀ ਹੋਏਗਾ ਕਿ ਪੂਰੇ ਹਿੰਦੁਸਤਾਨ 'ਚ ਹੋਏਗਾ ਇਹ?
ਨਹੀਂ, ਪੂਰੇ ਹਿੰਦੁਸਤਾਨ, ਪੂਰੀ ਦੁਨੀਆ ਤੇ ਹੀ ਹੋਏਗਾ। ਮੰਗਲ ਕੱਲਾ ਕੋਈ ਪੰਜਾਬ ਤੇ ਨਹੀਂ ਭਾਰੀ, ਮੰਗਲ ਪੂਰੀ ਦੁਨੀਆ ਤੇ ਹੀ ਭਾਰੀ ਆ। ਕਈ ਵਾਰ ਇਹ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ, ਕਿਤੇ ਜ਼ਿਆਦਾ ਨੁਕਸਾਨ ਹੋ ਗਿਆ, ਕਿਤੇ ਘੱਟ ਹੋ ਗਿਆ, ਕਿਤੇ ਨਹੀਂ ਹੋਇਆ, ਪਰ ਮੰਗਲ ਪੂਰੇ ਇੰਡੀਆ ਦੀ ਬਜਾਏ ਪੂਰੀ ਦੁਨੀਆ ਵਰਲਡ ਤੇ ਹੀ ਭਾਰੀ ਹੈ ਮੰਗਲ।
ਨਹੀਂ, ਜੇ ਗੱਲ ਕਰਾਂ ਮੈਂ ਇੱਕ, ਤੁਸੀਂ ਗੱਲ ਕਰ ਰਹੇ ਸੀ ਆਪਾਂ ਵੀ 7 ਤਰੀਕ ਨੂੰ ਚੰਦਰ ਗ੍ਰਹਿਣ ਹੈ, ਉਹਦਾ ਕਿੰਨਾ ਕੁ ਇਫੈਕਟ ਪੈ ਸਕਦਾ ਅੱਜ ਦੇ ਦਿਨਾਂ ਦੇ ਵਿੱਚ, ਜਿਵੇਂ ਤਬਾਹੀ ਦਾ ਆਲਮ ਮਚਿਆ ਹੋਇਆ ਪੂਰੇ ਪੰਜਾਬ 'ਚ, ਹਿੰਦੁਸਤਾਨ ਦੇ ਵਿੱਚ ਤਣਾਅ ਦਾ ਮਾਹੌਲ ਹੈ, ਸਰਕਾਰਾਂ ਪਲਟਾ ਤਖਤਾ ਪਲਟ ਕਰਨ ਨੂੰ ਬੈਠੀਆਂ ਨੇ, ਇੱਥੇ ਲੋਕ ਲੜ ਲੜ ਕੇ ਤਿਆਰ ਨੇ ਇੱਥੇ, ਔਰ ਜਿਹੜੇ ਪੰਜਾਬੀ ਲੋਕਾਂ ਦੀ ਹੈਲਪ ਕਰਦੇ ਸੀ, ਰਿਜ਼ਕ ਦਿੰਦੇ ਸੀ, ਅੱਜ ਉਹੀ ਵਿਚਾਰੇ ਜਿਹੜੇ ਆ ਉਹ ਖਤਰੇ ਦੇ ਵਿੱਚ ਹੈ। ਉਹਨਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਕੋਈ ਬਾਹਰੋਂ ਬੰਦੇ ਮੈਨੂੰ ਨਹੀਂ ਲੱਗਦਾ ਕੋਈ ਚੁਣੇ ਚੁਣੇ ਆਏ ਹੈ, ਇਸ ਤੋਂ ਇਲਾਵਾ ਨਹੀਂ ਆਏ। ਪਰ ਗੱਲ ਕੀ ਹੈ ਸਰ, ਮਤਲਬ ਜਿਵੇਂ 7 ਤਰੀਕ ਨੂੰ ਜਿਹੜਾ ਗ੍ਰਹਿਣ ਲੱਗਣ ਵਾਲਾ ਹੈ, ਉਹਦਾ ਕਿੰਨਾ ਕੁ ਨੁਕਸਾਨ ਹੈ ਅੱਜ ਦੇ ਟਾਈਮ ਦੇ ਦੌਰਾਨ?
ਦੇਖੋ, ਜਿਹੜਾ 7 ਤਰੀਕ ਨੂੰ ਚੰਦਰ ਗ੍ਰਹਿਣ ਲੱਗਣਾ ਵਾ, ਉਹ ਬਹੁਤ ਬੜਾ ਚੰਦਰ ਗ੍ਰਹਿਣ ਲੱਗਣਾ 2025 ਦਾ ਜੀ। ਉਹਦੇ ਵਿੱਚ ਆਪਾਂ ਕਿੰਨਾ ਕਿੰਨਾ ਨੂੰ ਜ਼ਿਆਦਾ ਮਤਲਬ ਧਿਆਨ ਰੱਖਣ ਦੀ ਲੋੜ ਆ, ਜੇ ਛੋਟੇ ਬੱਚੇ ਹੋ ਗਏ, ਪ੍ਰੈਗਨੈਂਟ ਲੇਡੀਜ਼ ਹੋ ਗਈ ਜਾਂ ਬਿਰਧ ਹੋ ਗਏ, ਉਹ ਇਸ ਚੀਜ਼ ਦਾ ਆਪਣਾ ਬਚਾਅ ਰੱਖਣ। ਇਹਦਾ ਜਿਹੜਾ 7 ਤਰੀਕ ਨੂੰ ਚੰਦਰ ਗ੍ਰਹਿਣ ਲੱਗਣ ਜਾ ਰਿਹਾ ਹੈ ਤਾਂ ਪ੍ਰੋਪਰ ਜਿਹੜਾ ਸਹੀ ਟਾਈਮ ਆ, ਉਹ ਰਾਤ ਨੂੰ 9:58 ਤੇ ਸ਼ੁਰੂ ਹੋ ਕੇ 1:26 ਤੱਕ ਚੱਲੇਗਾ ਇਹ। 3 ਘੰਟੇ 28 ਮਿੰਟ ਦਾ ਲੱਗੇਗਾ। ਆਪਾਂ ਸਾਰਿਆਂ ਨੇ ਕੋਸ਼ਿਸ਼ ਇਹੀ ਕਰਨੀ ਹੈ ਵੀ ਆਪਾਂ ਘਰੋਂ ਬਾਹਰ ਨਾ ਨਿਕਲੀਏ।
ਠੀਕ ਹੈ।
ਜਿੰਨੀ ਕੋਸ਼ਿਸ਼।
ਕਿਹੜੇ ਕਿਹੜੇ ਨੁਕਸਾਨ ਨੇ, ਮਤਲਬ ਜਿਹੜੇ ਤੁਸੀਂ ਕਿ ਪ੍ਰੈਗਨੈਂਟ ਲੇਡੀ ਹੈ, ਛੋਟਾ ਬੱਚਾ, ਕਿਸ ਤਰੀਕੇ ਦੇ ਨੁਕਸਾਨ ਹੋ ਸਕਦੇ ਉਹਦੇ ਵਿੱਚ?
ਸਰ, ਨੁਕਸਾਨ ਮਤਲਬ ਐਦਾਂ ਹੋ ਸਕਦੇ ਆ ਵੀ ਜਦੋਂ ਛਾਇਆ ਪੈਂਦਾ ਨਾ ਚੰਦਰਮਾ ਦਾ, ਤਾਂ ਜੇ ਆਪਾਂ ਪ੍ਰੈਗਨੈਂਟ ਲੇਡੀ ਦੀ ਗੱਲ ਕਰਦੇ ਹਾਂ ਤਾਂ ਅੱਗੋਂ ਜਾ ਕੇ ਚੀਜ਼ਾਂ ਬੱਚਿਆਂ ਦੇ ਮਤਲਬ ਦੇਖਣ ਨੂੰ ਮਿਲਦੀਆਂ ਨੇ। ਬੱਚੇ ਮਤਲਬ ਸਹੀ ਜਨਮ ਨਹੀਂ ਲੈਂਦੇ, ਉਹਨਾਂ ਦੇ ਕੁਛ ਨਾ ਕੁਛ ਮਤਲਬ ਦਿੱਕਤ ਬੋਡੀ ਦੇ ਵਿੱਚ ਰਹਿੰਦੀ ਆ। ਤੇ ਆਪਾਂ ਕੋਸ਼ਿਸ਼, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ, ਆਪਾਂ ਇਹੀ ਕੋਸ਼ਿਸ਼ ਰੱਖਣੀ ਆ ਵੀ ਉਹ ਟਾਈਮ ਆਪਾਂ ਘਰ ਤੋਂ ਬਾਹਰ ਨਾ ਨਿਕਲੀਏ।
ਨਹੀਂ ਸਰ, ਜਿਵੇਂ ਮੈਂ ਗੱਲ ਕਰਾਂ, ਮੇਨ ਸਿੰਪਲ ਸਵਾਲ ਹੈ, ਚੰਦਰ ਗ੍ਰਹਿਣ ਹੁੰਦਾ ਕੀ ਹੈ? ਬਸ ਬੇਸਿਕਲੀ ਇੱਕ ਚੀਜ਼ ਦੱਸੋ, ਹੁੰਦਾ ਕੀ ਚੀਜ਼ ਹੈ ਉਹ?
ਦੇਖੋ ਸਰ, ਇਹ ਕਾਫੀ ਲੰਬੀ ਸਟੋਰੀ ਚਲੀ ਜਾਊਗੀ। ਐਕਚੁਅਲੀ ਕੀ ਆ, ਆਪਾਂ ਦੋ ਤਰ੍ਹਾਂ ਦੇ ਗ੍ਰਹਿਣ ਆਮ ਹੀ ਸੁਣਦੇ ਆ, ਛੋਟੇ ਹੁੰਦੇ ਜਾਂ ਹੁਣ ਵੀ ਸੁਣਦੇ ਆ, ਇੱਕ ਚੰਦਰ ਗ੍ਰਹਿਣ, ਇੱਕ ਸੂਰਜ ਗ੍ਰਹਿਣ। ਇਹਦੀ ਜਿਹੜੀ ਸਟੋਰੀ ਆ, ਮੈਂ ਤੁਹਾਨੂੰ ਮੋਟੀ-ਮੋਟੀ ਗੱਲ ਦੱਸ ਦਿੰਦਾ। ਜਦੋਂ ਵਿਸ਼ਨੂੰ ਭਗਵਾਨ ਜੀ ਨੇ ਸਮੁੰਦਰ ਦਾ ਮੰਥਨ ਕੀਤਾ ਜੀ, ਉਦੋਂ ਸਾਰੇ ਦੇਵੀ ਦੇਵਤਿਆਂ ਨੂੰ ਬੁਲਾਇਆ ਗਿਆ ਸੀ, ਸਾਰੇ ਗ੍ਰਹਿਾਂ ਨੂੰ ਬੁਲਾਇਆ ਗਿਆ ਸੀ, ਜਿਹਦੇ ਵਿੱਚ ਇੱਕ ਰਾਖਸ਼ ਹੋਏ ਨੇ, ਉਹ ਆਪਣਾ ਭੇਸ ਬਦਲ ਕੇ ਬੈਠ ਗਏ ਸੀ ਗ੍ਰਹਿਾਂ ਵਾਲਾ ਜੀ। ਜਦੋਂ ਵਿਸ਼ਨੂੰ ਭਗਵਾਨ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਇਹ ਕੋਈ ਦੇਵੀ ਦੇਵਤੇ ਨਹੀਂ ਹੈ ਜਾਂ ਕੋਈ ਇਹ ਗ੍ਰਹਿ ਨਹੀਂ ਹੈ, ਵੀ ਇਹ ਰਾਖਸ਼ ਨੇ ਇੱਕ, ਉਹਨਾਂ ਨੇ ਕੀ ਕੀਤਾ ਸੀ, ਆਪਣੇ ਚੱਕਰ ਦੇ ਨਾਲ ਉਹਨਾਂ ਦੇ ਦੋ ਟੋਟੇ ਕਰਤੇ ਸੀ, ਜਿੱਥੋਂ ਦੋ ਬੋਡੀਆਂ ਬਣ ਗਈਆਂ ਸੀਗੀਆਂ, ਦੋ ਪਾਰਟ ਹੋ ਗਏ ਸੀ ਬੋਡੀ ਦੇ, ਇੱਕ ਰਾਹੂ ਤੇ ਇੱਕ ਕੇਤੂ। ਜੇ ਅਗਰ ਚੰਦਰਮਾ ਕੇਤੂ ਦੇ ਨਾਲ ਜਾਂ ਰਾਹੂ ਦੇ ਨਾਲ ਬੈਠਦਾ ਤਾਂ ਚੰਦਰ ਗ੍ਰਹਿਣ ਲੱਗਦਾ, ਜੇ ਚੰਦਰਮਾ ਆਪਣੇ ਸੌਰੀ ਰਾਹੂ ਕੇਤੂ ਸੂਰਜ ਨਾਲ ਬੈਠਦੇ ਆ ਤਾਂ ਸੂਰਜ ਗ੍ਰਹਿਣ ਲੱਗਦਾ ਜੀ। ਇਹ ਚੀਜ਼ਾਂ ਆਪਾਂ ਕੁੰਡਲੀਆਂ ਦੇ ਵਿੱਚ ਵੀ ਦੇਖ ਕੇ ਦੱਸ ਦਿੰਨੇ ਆ ਵੀ ਤੁਹਾਡੀ ਕੁੰਡਲੀ ਦੇ ਵਿੱਚ ਕਿਹੜਾ ਗ੍ਰਹਿਣ ਲੱਗਿਆ ਜਾਂ ਨਹੀਂ ਲੱਗਿਆ।
ਅੱਛਾ, ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਤੁਸੀਂ ਪ੍ਰੈਡਿਕਸ਼ਨ ਤਾਂ ਬਹੁਤ ਕਰਦੇ ਹੋ, ਮੈਨੂੰ ਐਂ ਦੱਸੋ ਵੀ 2027 ਦੇ ਸਰਕਾਰ ਕਿਹਦੀ ਬਣੂਗੀ ਜੇ ਪ੍ਰੈਡਿਕਸ਼ਨ ਹੈ ਤਾਂ ਕੋਈ ਇਦਾਂ ਦੀ ਹੈ ਤਾਂ?
ਨਹੀਂ ਨਹੀਂ ਸਰ, ਚਲੋ ਇੱਦਾਂ ਨਹੀਂ ਹੁੰਦਾ ਵੀ ਉਹ ਤਾਂ ਆਈਡੀਆ ਬਹੁਤ ਲੱਗ ਜਾਂਦੇ ਆ, ਉਹ ਵੀ ਆਪਾਂ ਤੁਹਾਨੂੰ ਨੇੜੇ ਜਾ ਕੇ ਬਿਲਕੁਲ ਕਲੀਅਰ ਕਰ ਦਾਂਗੇ, ਦੱਸ ਦਾਂਗੇ। ਇਹ ਜਿਹੜੀ ਆਪਾਂ ਗੱਲ ਕਹਿ ਰਹੇ ਹਾਂ ਜਾਂ ਪਾਣੀਆਂ ਨੂੰ ਲੈ ਕੇ ਕਹੀਏ, ਵਾਕਈ ਬਹੁਤ ਨੁਕਸਾਨ ਹੋਇਆ, ਦੇਖੇ ਦਿਲ ਡਰਦਾ, ਦਿਲ ਦੁਖਦਾ ਵੀ ਆ ਤੇ ਅੱਗੋਂ ਵੀ ਬਹੁਤ ਹੋਏਗਾ।
ਅੱਛਾ, ਤੇ ਜਿਹੜੇ ਭੂਕੰਪ ਵਾਲੀ ਗੱਲ ਕਹੀ ਹੈ ਤੁਸੀਂ, ਇਹ ਕਿੰਨੇ ਕਿੰਨੇ ਮਹੀਨਿਆਂ ਦੇ ਵਿੱਚ ਪ੍ਰਭਾਵਿਤ ਕਰ ਸਕਦੇ ਲੋਕਾਂ ਨੂੰ? ਜ਼ਿਆਦਾ ਨੁਕਸਾਨ ਕਿਹੜੇ ਏਰੀਆ ਦੇ ਵਿੱਚ ਹੋ ਸਕਦਾ? ਇਹ ਤਾਂ ਚਲੋ ਤੁਹਾਨੂੰ ਪਤਾ ਹੀ ਹੋਣਾ ਵੀ ਕਿ ਕਿਹੜੇ ਏਰੀਆ ਪ੍ਰਭਾਵਿਤ ਹੋ ਸਕਦੇ ਆ ਭੂਕੰਪ ਦੇ ਨਾਲ, ਕਿੱਦਾਂ ਦੇ ਕਿੰਨੇ ਕੁ ਜ਼ਿਆਦਾ ਲੋਕ ਕਸ਼ਤੀਗ੍ਰਸਤ ਹੋ ਸਕਦੇ ਜਿਹੜੇ ਪਹਿਲਾਂ ਹੀ ਬਚਾਅ ਕਰ ਸਕਣ, ਹੋਰ ਵੀ ਜ਼ਿਆਦਾ ਪਾਣੀ ਆਉਣ ਦਾ ਖਤਰਾ ਹੈ ਇਸ ਤੋਂ ਬਾਅਦ? ਇਹ ਇਦਾਂ ਦੇ ਸਵਾਲ ਦਾ ਜਵਾਬ ਤੁਸੀਂ ਦਿਓ ਪਲੀਜ਼।
ਸਰ ਦੇਖੋ, ਇੱਦਾਂ ਕੋਈ ਨਹੀਂ ਆਈਡੀਆ ਲੱਗਦਾ ਵੀ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਪ੍ਰਭਾਵਿਤ ਹੋਣਗੇ ਜਾਂ ਨੁਕਸਾਨ ਹੋਏਗਾ। ਇਹ ਮਤਲਬ ਇੰਨਾ ਜ਼ਰੂਰ ਆਈਡੀਆ ਲੱਗ ਜਾਂਦਾ ਵੀ ਇੱਦਾਂ ਦਾ ਕੁਝ ਦੇਖਣ ਨੂੰ ਮਿਲੇਗਾ।
ਕਿਹੜੇ ਕਿਹੜੇ ਏਰੀਆ ਮਤਲਬ ਜ਼ਿਆਦਾ ਪ੍ਰਭਾਵਿਤ ਹੋ ਸਕਦਾ ਭੂਕੰਪ ਦੇ ਨਾਲ?
ਨਹੀਂ ਨਹੀਂ, ਏਰੀਆ ਦਾ ਨਹੀਂ ਸਰ ਆਪਾਂ ਕੋਈ ਆਈਡੀਆ ਲਗਾ ਸਕਦੇ, ਮਤਲਬ ਮੰਥ ਦਾ ਇੱਕ ਆਈਡੀਆ ਲੱਗ ਜਾਂਦਾ ਵੀ ਇਹ ਨਵੰਬਰ ਦੇ ਲਾਸਟ ਤੱਕ ਜਾਂ ਦਸੰਬਰ ਦੇ ਮਤਲਬ ਚੜ੍ਹਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੇਖਣ ਨੂੰ ਬਹੁਤ ਮਿਲਣਗੀਆਂ।
ਤੁਸੀਂ ਦੱਸਿਆ ਕਿ 2025 ਜਿਹੜਾ 9 ਨੰਬਰ ਦੱਸਿਆ ਜਾ ਰਿਹਾ, ਮੈਂ ਸਹੀ ਬੋਲ ਰਿਹਾ ਨਾ ਜੀ? 9 ਨੰਬਰ ਹੀ ਹੈ ਇਹ ਤਾਂ ਜੀ। ਜਿਵੇਂ ਕਹਿੰਦੀ ਕਈ ਲੋਕ ਨਿਊਮਰੋਲੋਜੀ ਦੇ ਨਾਲ ਜੋੜ ਕੇ ਦੇਖਦੇ ਆ, ਐਸਟ੍ਰੋਲੋਜੀ ਤੇ ਨਿਊਮਰੋਲੋਜੀ ਇੱਕੋ ਚੀਜ਼ ਹੈ ਕਿ ਅਲੱਗ-ਅਲੱਗ ਹੈ?
ਦੇਖੋ ਸਰ, ਤੁਸੀਂ ਰੈੱਡ ਬੁੱਕ ਦੀ ਗੱਲ ਕਰ ਲਓ, ਤੁਸੀਂ ਵੈਦਿਕ ਦੀ ਗੱਲ ਕਰ ਲਓ, ਤੁਸੀਂ ਨਿਊਮਰੋਲੋਜੀ ਦੀ ਗੱਲ ਕਰ ਲਓ, ਚੀਜ਼ ਤਾਂ ਸਾਰੀ ਸੇਮ ਹੀ ਹੈ ਜੀ। ਇਹਨਾਂ ਦੇ ਅੱਗੋਂ ਪਾਰਟ ਬਣਾਏ ਗਏ ਆ, ਜਦ ਕਿ ਵੈਦਿਕ ਇੱਕ ਬਹੁਤ ਹਜ਼ਾਰਾਂ ਸਾਲ ਤੋਂ ਚੱਲਦੀ ਆ ਰਹੀ ਆ, ਸੈਂਕੜੇ ਸਾਲ ਪਹਿਲਾਂ ਤੋਂ ਚੱਲਦੀ ਆ ਰਹੀ ਆ। ਇਹ ਤਾਂ ਉਹਨਾਂ ਦੇ ਵਿੱਚੋਂ ਹੀ ਰੈੱਡ ਬੁੱਕ ਵੀ ਨਿਕਲੀ ਆ। ਰੈੱਡ ਬੁੱਕ ਤਾਂ ਹੁਣ ਦੀ ਦੇਣ ਆ 1950 ਦੀ, ਥੋੜ੍ਹਾ ਟਾਈਮ ਪਹਿਲਾਂ ਦੀ ਜੀ। ਹਾਂਜੀ, ਨਿਊਮਰੋਲੋਜੀ ਹੁਣ 5-7 ਸਾਲ ਤੋਂ ਆਪਾਂ ਸੁਣਦੇ ਆ ਰਹੇ ਆ, ਪਰ ਜੇ ਆਪਾਂ ਵੈਦਿਕ ਦੀ ਗੱਲ ਕਰਦੇ ਆ, ਬਹੁਤ ਪੁਰਾਣੀ ਆ। ਵੈਦਿਕ ਤੋਂ ਹੀ ਆਪਾਂ ਨੂੰ ਦੇਖ ਕੇ ਕਾਫੀ ਕੁਝ ਕਲੀਅਰ ਹੋ ਜਾਂਦਾ ਵੀ ਆਉਣ ਵਾਲਾ 2026 ਕਿੱਦਾਂ ਦਾ ਹੋਏਗਾ, 2027 ਕਿੱਦਾਂ ਦਾ ਹੋਏਗਾ, ਇੱਦਾਂ ਦੇ ਕਾਫੀ ਆਈਡੀਆ ਲੱਗ ਜਾਂਦੇ ਨੇ।
ਅੱਛਾ, ਇੱਕ ਗੱਲ ਹੋਰ ਹੈ, ਜਿਵੇਂ ਮੈਂ ਰਾਸ਼ੀਫਲ ਦੇ ਹਿਸਾਬ ਨਾਲ ਜੇ ਕੋਈ ਇਹਨਾਂ ਪ੍ਰਕੋਪ ਤੋਂ ਬਚਣਾ ਚਾਹੁੰਦਾ, ਕੋਈ ਉਪਾਅ ਵੀ ਹੋਣਾ ਐਦਾਂ ਦੀ ਕੋਈ ਚੀਜ਼ ਹੈ? ਮਤਲਬ ਕੋਈ ਅਗਰ ਐਦਾਂ ਦੇ ਨੁਕਸਾਨ ਤੋਂ ਬਚ ਸਕਦਾ, ਕੋਈ ਉਪਾਅ ਕਰ ਲੇ ਤਾਂ ਸ਼ਾਇਦ ਉਹਦੇ ਤੇ ਪ੍ਰਕੋਪ ਘੱਟ ਹੋਵੇ ਉਸ ਚੀਜ਼ ਦਾ।
ਨਹੀਂ ਨਹੀਂ ਸਰ, ਆਪਾਂ ਉਪਾਅ ਜਾਂ ਰੈਮਡੀ ਗੱਲ ਕਰਦੇ ਹਾਂ, ਇਹ ਉਪਾਅ ਜਾਂ ਰੈਮਡੀ ਉੱਥੇ ਤੱਕ ਕੰਮ ਕਰਦੀਆਂ ਨੇ। ਮੈਂ ਤੁਹਾਡੀ ਜਾਂ ਕਿਸੇ ਹੋਰ ਦੀ ਕੁੰਡਲੀ ਦੇਖ ਰਿਹਾ ਵਾਂ, ਉਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੈਨੂੰ ਨਜ਼ਰ ਆਉਂਦਾ ਤਾਂ ਉਹਨੂੰ ਆਪਾਂ ਇੱਕ ਰੈਮਡੀ ਦੇ ਜ਼ਰੀਏ ਉਹਨੂੰ ਠੀਕ ਕਰ ਸਕਦੇ ਹਾਂ। ਜੇ ਪੂਰੇ ਆਪਾਂ ਗੱਲ ਇੰਡੀਆ ਜਾਂ ਵਰਲਡ ਲੈਵਲ 'ਤੇ ਕਰੀਏ ਤਾਂ ਇੱਥੇ ਕੋਈ ਵੀ ਰੈਮਡੀ ਜਾਂ ਉਪਾਅ ਕੰਮ ਨਹੀਂ ਕਰੇਗਾ।
ਇਹ ਪੱਕੀ ਗੱਲ ਹੈ? ਕੁਝ ਲੋਕ ਵੈਦ ਤਾਂ ਦੱਸਦੇ ਆ, ਕੁਝ ਐਸਟ੍ਰੋਲੋਜਰ ਦੱਸਦੇ ਆ ਜੀ ਤੁਸੀਂ ਐਂ ਕਰਨ ਲੱਗ ਜਾਓ ਜੀ, ਤੁਹਾਨੂੰ ਜ਼ਿਆਦਾ ਫਾਇਦਾ ਹੋਏਗਾ, ਨੁਕਸਾਨ ਘੱਟ ਹੋਏਗਾ। ਨਹੀਂ, ਤੁਸੀਂ ਲਹਿਦਾ ਹੀ ਗੱਲ ਕਰਦੇ, ਕੋਈ ਫਾਇਦਾ ਨਹੀਂ ਹੁੰਦਾ ਮਤਲਬ ਉਹਦਾ।
ਨਹੀਂ ਨਹੀਂ, ਫਾਇਦਾ ਮੈਂ ਨਹੀਂ ਕਹਿੰਦਾ ਵੀ ਰੈਮਡੀ ਜਾਂ ਉਪਾਅ ਕਰਨਾ ਫਾਇਦਾ ਨਹੀਂ ਹੁੰਦਾ। ਜੇ ਆਪਾਂ ਕਿਸੇ ਦੀ ਕੁੰਡਲੀ ਦੇਖ ਰਹੇ ਹਾਂ, ਇਹ ਆਪਾਂ ਗੱਲ ਇੰਡੀਆ ਲੈਵਲ 'ਤੇ ਜਾਂ ਵਰਲਡ ਲੈਵਲ 'ਤੇ ਕਰ ਰਹੇ ਹਾਂ ਵੀ ਇੱਦਾਂ ਦਾ ਕੁਝ ਦੇਖਣ ਨੂੰ ਮਿਲੇਗਾ। ਇੱਥੇ ਕੋਈ ਵੀ ਰੈਮਡੀ ਜਾਂ ਉਪਾਅ ਨੇ ਕਿਸੇ ਨੇ ਵੀ ਨਹੀਂ ਕੰਮ ਕਰਨਾ। ਜੋ ਵੀ ਦੱਸ ਰਹੇ ਆ ਉਹ ਆਪੋ ਆਪਣੀ ਸਮਝ ਆ ਜਾਂ ਆਪੋ ਆਪਣੀ ਸਟੱਡੀ ਆ।
ਹੋਰ ਕਿਹੜੇ ਕਿਹੜੇ ਜੀ ਭੂਕੰਪ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਨੁਕਸਾਨ ਦੇਖਣ ਨੂੰ ਮਿਲ ਸਕਦੇ ਆਉਣ ਵਾਲੇ ਟਾਈਮ ਦੇ ਵਿੱਚ 2025 ਦੇ ਆਖਰੀ ਤੱਕ, ਔਰ ਕੋੜੇ ਮਤਲਬ ਕਿਹੜੇ ਲੋਕਾਂ ਨੂੰ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ? ਹੜ੍ਹ ਪੀੜਿਤ ਨੇ, ਇਹ ਕਿੱਦਾਂ ਆਪਦੇ ਆਪ ਨੂੰ ਮਤਲਬ ਆਉਣ ਵਾਲੇ ਟਾਈਮ 'ਚ ਕਿਉਰ ਕਰ ਸਕਦੇ? ਦੇਖੋ ਜੀ, ਸਾਰਿਆਂ ਤੇ ਭਾਰੀ ਪੈ ਰਿਹਾ ਅੱਜ ਸਾਰਾ, ਜਿੰਨੇ ਨੂੰ ਦੇਖੋ ਸਾਰਾ ਦਿਲ ਕਰਾਹ ਕਰਾਹ ਕਰੀ ਜਾਂਦਾ, ਸਾਰੇ ਲੋਕ ਦੇਖ ਕੇ ਦੁਖੀ ਨੇ। ਕੁਝ ਜਿੰਨੇ ਜੋਗੇ ਹੈ, ਜਿੰਨਿਆਂ ਦੀ ਜਿੰਨੀ ਹੈਸੀਅਤ ਹੈ, ਉਨੀ ਉਹ ਆਪਣੀ ਹੈਲਪ ਕਰੀ ਜਾਂਦੇ ਨੇ। ਪਰ ਕਿੱਦਾਂ ਇੱਦਾਂ ਹੈ ਕਿ ਇਹਨਾਂ ਨੂੰ ਰਿਲੀਫ ਕਦੋਂ ਤੱਕ ਮਿਲ ਸਕਦਾ, ਜਿਹੜੇ ਫਾਈਨੈਂਸ਼ੀਅਲੀ ਹੈ, ਸ਼ਾਰੀਰਿਕ ਹੈ ਜਾਂ ਬਿਮਾਰੀਆਂ ਤੋਂ ਕਦੋਂ ਤੱਕ ਇਹ ਰਿਲੀਫ ਪਾ ਸਕਦੇ ਇਹਨਾਂ ਲਈ ਕਿਹੜਾ ਸਾਲ ਵਧੀਆ ਹੋਊਗਾ? ਜਿਹੜੇ ਹੜ੍ਹ ਪੀੜਤ ਨੇ ਔਰ ਵੀ ਨੈਚੁਰਲ ਡਿਜ਼ਾਸਟਰ ਤੋਂ ਜਿਹੜੇ ਪੀੜਤ ਹੋਣਗੇ, ਉਹਨਾਂ ਦੇ ਲਈ ਕਿਹੜਾ ਈਅਰ ਵਧੀਆ ਹੋਊਗਾ ਜਿਹਦੇ ਵਿੱਚ ਉਹ ਟੋਟਲੀ ਫ੍ਰੀ ਹੋ ਸਕਦੇ ਆਪਣੀ ਜ਼ਿੰਮੇਵਾਰੀਆਂ ਤੋਂ?
ਸਰ ਦੇਖੋ, ਆਪਾਂ ਸਾਰੇ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਕਿੰਨੀ ਆਪਾਂ ਨੂੰ ਇਦਾਂ ਦੀ ਵੀਡੀਓ ਦਿਖਾ ਰਹੇ ਨੇ। ਆਪਾਂ ਨੂੰ ਵੀਡੀਓ ਦੇਖ ਕੇ ਨਾ ਡਰ ਲੱਗ ਰਿਹਾ ਵਾ, ਜਿਹੜੇ ਇਹ ਆਪਣੇ ਤੇ ਹੰਢਾ ਰਹੇ ਨੇ, ਜਿਨ੍ਹਾਂ ਦੇ ਨਾਲ ਇਹ ਚੀਜ਼ਾਂ ਬੀਤ ਰਹੀਆਂ ਨੇ, ਉਹਨਾਂ ਦੇ ਕਿੱਦਾਂ ਦੇ ਹਾਲਾਤ ਹੋਣਗੇ। ਸਾਰਾ ਕੁਝ ਉਹਨਾਂ ਦਾ ਖਤਮ ਹੋ ਗਿਆ। ਦੇਖੋ, ਟਾਈਮ ਤਾਂ ਇੱਕ ਲੱਗੇਗਾ ਹੀ ਵੀ ਉਹਨਾਂ ਨੂੰ ਲਾਈਨ ਤੇ ਆਉਣ ਲਈ, ਪਰ ਕੀ ਆ, ਜੇ ਆਪਾਂ 2026 ਦੀ ਗੱਲ ਕਰਦੇ ਹਾਂ, ਕੁਝ ਠੀਕ ਰਹੇਗਾ। 2027 ਦੇ ਵਿੱਚ ਜਾ ਕੇ ਇਦਾਂ ਦਾ ਫਿਰ ਕੁਝ ਦੇਖਣ ਨੂੰ ਬਹੁਤ ਜ਼ਿਆਦਾ ਮਿਲੇਗਾ।
ਅੱਛਾ, ਇਹ ਵੀ ਪ੍ਰੈਡਿਕਸ਼ਨ ਹੈ?
ਬਿਲਕੁਲ ਜੀ।
27 ਵੀ ਹੀ ਭਾਰੀ ਹੈ?
ਬਿਲਕੁਲ, 27 ਵੀ ਭਾਰੀ ਆ, 26 ਕੁਝ ਠੀਕ ਆ, 27 ਵੀ ਭਾਰੀ ਆ। ਜਿਵੇਂ ਆਪਾਂ 25 ਦੀ ਗੱਲ ਕਰਦੇ ਹਾਂ ਵੀ 25 ਜਾ ਕੇ ਨਵੰਬਰ ਭਾਰੀ ਆ। ਪਰਮਾਤਮਾ ਸੁੱਖ ਰੱਖੇ ਵੀ ਵੈਸੇ ਤਾਂ ਬਹੁਤ ਕੁਝ ਦੇਖ ਲਿਆ ਸਾਲ ਦੇ ਵਿੱਚ, ਵੀ ਹੁਣ ਤਾਂ ਸੁੱਖ ਸਵੱਲੇ ਨਿਕਲ ਜਾਵੇ, ਪਰ 2027 ਇਸ ਤੋਂ ਵੀ ਭਾਰੀ ਆ।
ਅੱਛਾ ਵਿਕਾਸ ਜੀ, ਸਮੇਂ ਇੰਨਾ ਇਜਾਜ਼ਤ ਨਹੀਂ ਦਿੰਦਾ, ਪਰ ਜਾਂਦੇ ਜਾਂਦੇ ਦਰਸ਼ਕਾਂ ਦੇ ਲਈ ਕੀ ਮੈਸੇਜ ਹੈ ਜਿਹੜੇ ਉਹ ਖੁਸ਼ਹਾਲ ਰਹਿ ਸਕਣ ਐਸਟ੍ਰੋਲੋਜੀ ਦੇ ਹਵਾਲੇ ਨਾਲ, ਨਿਊਮਰੋਲੋਜੀ ਦੇ ਹਵਾਲੇ ਦੇ ਨਾਲ, ਜਿਹੜੇ ਉਹਨਾਂ ਤੇ ਆਪਦਾ ਪਈ ਹੈ, ਤੁਸੀਂ ਕੀ ਮੈਸੇਜ ਕੀ ਦੇਣਾ ਚਾਹੋਗੇ ਉਹਨਾਂ ਨੂੰ?
ਸਰ ਦੇਖੋ, ਕੀ ਆ ਵੀ ਮੈਂ ਜੋ ਵੀ ਆਪਾਂ ਰੈਮਡੀ ਦੱਸਦੇ ਹਾਂ ਜਾਂ ਕੋਈ ਵੀ ਸਾਡੀ ਵੈਦਿਕ ਦੇ ਵਿੱਚ ਕੋਈ ਵੀ ਉਪਾਅ ਦੱਸਦੇ ਹਾਂ, ਮੇਰੀ ਇੱਕ ਕੋਸ਼ਿਸ਼ ਇਹੀ ਹੁੰਦੀ ਹੈ ਵੀ ਉਹ ਦਾਨ ਪੁੰਨ ਦੇ ਰਿਲੇਟਡ, ਦਾਨ ਪੁੰਨ ਨੂੰ ਲੈ ਕੇ ਜੁੜੇ ਹੁੰਦੇ ਆ। ਮੈਂ ਅੱਗੇ ਵੀ ਤੁਹਾਨੂੰ ਇਹ ਦੱਸ ਚੁੱਕਿਆ ਵਾਂ ਵੀ ਜਿਹੜੇ ਗਲੀ ਦੇ ਅਵਾਰਾ ਕੁੱਤੇ ਨੇ ਨਾ, ਗਲੀ ਦੇ ਅਵਾਰਾ ਕੁੱਤੇ, ਤੁਸੀਂ ਇਹਨਾਂ ਨੂੰ ਮਤਲਬ ਸਵੇਰੇ ਉੱਠ ਕੇ ਦੁੱਧ ਪਾਣਾ ਸਟਾਰਟ ਕਰੋ। ਇਹ ਇਹਨਾਂ ਨੂੰ ਸਾਡੀ ਲਾਈਨ ਦੇ ਵਿੱਚ ਦਰਵੇਸ਼ ਕਿਹਾ ਗਿਆ ਵਾ। ਜਦੋਂ ਇਹ ਦੇਣ ਤੇ ਆਉਂਦੇ ਆ, ਆਕਾਸ਼ ਜੀ, ਇੰਨਾ ਕੁਝ ਦਿੰਦੇ ਆ ਨਾ, ਮਤਲਬ ਇਨਸਾਨ ਨੇ ਸੋਚਿਆ ਵੀ ਨਹੀਂ ਹੁੰਦਾ, ਅੱਛਾ ਮੇਰੀ ਜ਼ਿੰਦਗੀ 'ਚ ਇਹ ਵੀ ਕੁਝ ਲਿਖਿਆ ਸੀਗਾ। ਮੈਂ ਬਾਰ-ਬਾਰ ਇਸ ਚੀਜ਼ ਦੇ ਉੱਪਰ ਹੀ ਪਹਿਰਾ ਦਿੰਦਾ, ਇਹੀ ਚੀਜ਼ਾਂ ਮੈਂ ਬਾਰ-ਬਾਰ ਰਿਪੀਟ ਕਰਦਾ ਵੀ ਤੁਸੀਂ ਕੋਈ ਵੀ ਤੁਹਾਡੇ ਕੰਮ ਰੁਕੇ ਹੋਏ ਆ, ਤੁਸੀਂ ਮਨ 'ਚ ਸੋਚ ਕੇ ਇਹ ਚੀਜ਼ਾਂ ਕਰਨੀਆਂ ਸਟਾਰਟ ਕਰ ਦਿਓ। ਕਿਉਂਕਿ ਕੀ ਆ, ਦੇਖੋ, ਜੇ ਆਪਾਂ ਕਿਸੇ ਦਾ ਅਵਾਰਾ ਕੁੱਤੇ ਦਾ, ਗਲੀ ਵਾਲੇ ਦਾ ਪੇਟ ਭਰਦੇ ਆ, ਜੇ ਤੁਹਾਡਾ ਕੋਈ ਫਾਇਦਾ ਨਾ ਹੋਇਆ ਤਾਂ ਮੈਨੂੰ ਦੱਸੋ ਤੁਹਾਡਾ ਜੇ ਨੁਕਸਾਨ ਕੀ ਆ? ਦਾਨ ਪੁੰਨ ਦਾ ਤਾਂ ਕਿਤੇ ਨਾ ਕਿਤੇ ਰਿਜ਼ਲਟ ਵਧੀਆ ਹੀ ਨਿਕਲ ਕੇ ਆਉਂਦਾ ਵਾ।
ਸਹੀ ਗੱਲ ਹੈ ਜੀ।
ਹਾਂਜੀ।
ਅੱਛਾ, ਇੱਕ ਆਖਰੀ ਸਵਾਲ ਹੈ, ਮੈਂ ਸਵਾਲ ਤੇ ਸਵਾਲ ਪੁੱਟ ਕਰ ਰਿਹਾ। ਇੱਕ ਤੁਸੀਂ ਰੈਮੇਡੀ ਦੱਸਦੇ ਹੋ ਹਮੇਸ਼ਾ, ਹਰ ਵੀਡੀਓ 'ਚ ਦੱਸਦੇ ਹੋ ਕਿ 43 ਦਿਨ ਤੱਕ, 41 ਦਿਨ ਤੱਕ ਜੋ ਵੀ ਇੱਕ ਸਵੇਰੇ ਆਵਾਰਾ ਜਾਨਵਰ ਨੂੰ, ਜਿਹੜੇ ਦਰਵੇਸ਼ ਹੁੰਦੇ, ਉਹਨਾਂ ਨੂੰ ਦੁੱਧ ਪਾਉਣਾ ਚਾਹੀਦਾ, ਕੁਝ ਖਾਣ ਪੀਣ ਦੀ ਚੀਜ਼ਾਂ ਪਾਉਣੀ ਚਾਹੀਦੀਆਂ, ਉਹ ਲਗਾਤਾਰ ਕਰਨੀਆਂ ਚਾਹੀਦੀਆਂ। ਵਿੱਚ ਟੁੱਟ ਜਾਵੇ ਤਾਂ ਕੀ ਮੈਟਰ ਹੁੰਦਾ ਹੈ? ਕਿ ਇਹਦੇ 'ਚ ਕੋਈ ਟੈਨਸ਼ਨ ਵਾਲੀ ਗੱਲ? ਕੋਈ ਲੋਕ ਕਹਿੰਦੇ ਆ ਵੀ ਕਮੈਂਟਾਂ ਆਉਂਦੇ ਆ ਵੀ ਅਸੀਂ ਤਾਂ ਡੇਲੀ ਪਾਉਂਦੇ ਜੀ, ਇੱਕ ਸਾਡੇ ਤੋਂ ਨਾਗਾ ਹੋ ਗਿਆ, ਫਿਰ ਦੁਬਾਰਾ ਸ਼ੁਰੂ ਕਰੀਏ, ਕਿੱਦਾਂ ਕਰੀਏ ਉਹ?
ਨਹੀਂ ਨਹੀਂ ਸਰ, ਦੇਖੋ, ਕੋਈ ਵੀ ਆਪਾਂ ਜਾਂ ਰੈਮਡੀ ਸ਼ੁਰੂ ਕਰਦੇ ਆ, ਉਹ 43 ਦਿਨ ਤਾਂ ਆਪਾਂ ਨੂੰ ਬਿਲਕੁਲ ਕੰਟੀਨਿਊ ਹੀ ਰੱਖਣੀ ਚਾਹੀਦੀ ਆ। ਮਤਲਬ ਇੱਕ ਆਪਣੀ ਡਿਊਟੀ, ਇੱਕ ਆਪਣਾ ਮਤਲਬ ਫਰਜ਼ ਸਮਝ ਕੇ। ਉਸ ਤੋਂ ਬਾਅਦ ਕਦੇ ਤੁਹਾਡੇ ਤੋਂ ਹੋ ਰਹੀ ਆ, ਕਦੇ ਨਹੀਂ ਹੋ ਰਹੀ, ਤੁਸੀਂ ਬਾਹਰ ਅੰਦਰ ਵੀ ਗਏ ਹੋ ਤਾਂ ਚੱਲ ਜਾਏਗਾ। ਮਤਲਬ ਦਾਨ ਪੁੰਨ ਤਾਂ ਕੰਟੀਨਿਊ ਹੀ ਕਰਦੇ ਰਹਿਣਾ ਚਾਹੀਦਾ, ਉਹ ਕਿਤੇ ਨਾ ਕਿਤੇ ਉਹਦਾ ਫਲ ਵਧੀਆ ਹੀ ਨਿਕਲ ਕੇ ਆਉਂਦਾ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਸ ਸਾਡੇ ਨਾਲ ਐਸਟ੍ਰੋਲੋਜਰ ਵਿਕਾਸ ਮਲਹੋਤਰਾ ਜੀ, ਜਿਨ੍ਹਾਂ ਨੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪ੍ਰੈਡਿਕਸ਼ਨ ਕਰ ਦਿੱਤੀ ਸੀ ਕਿ 2025 ਦੇ ਵਿੱਚ ਪਾਣੀ ਤੋਂ ਜ਼ਿਆਦਾ ਜਿਹੜਾ ਸੰਕਟ ਆ ਸਕਦਾ, ਔਰ ਸੰਕਟ ਆ ਵੀ ਰਿਹਾ। ਅੱਜ ਦੇ ਟਾਈਮ 'ਚ ਹੜ੍ਹ ਪੀੜਤ ਪੰਜਾਬ ਦੇ ਕਿੰਨੇ ਕੁ ਖੇਤਰ ਨੇ, ਕਈ ਜ਼ਿਲ੍ਹੇ ਡੁੱਬ ਚੁੱਕੇ ਨੇ, ਰੋਟੀ ਤੋਂ ਮੁਹਤਾਜ ਨੇ, ਪਾਣੀ ਇੰਨਾ ਜ਼ਿਆਦਾ ਪਰ ਪੀ ਨਹੀਂ ਸਕਦੇ। ਦੋਸਤੋ, ਪਹਿਲਾਂ ਕਹਿੰਦੇ ਸੀ ਅਸੀਂ ਫਲਾਨੇ ਸੂਬੇ ਨੂੰ ਪਾਣੀ ਨਹੀਂ ਦੇਣਾ, ਅੱਜ ਪਾਣੀ ਇੰਨਾ ਜ਼ਿਆਦਾ ਤੇ ਕੋਈ ਲੈਣ ਨੂੰ ਤਿਆਰ ਨਹੀਂ ਹੈ। ਵਿਕਾਸ ਮਲਹੋਤਰਾ ਜੀ ਦੀ ਗੱਲ ਤੁਹਾਨੂੰ ਕਿੱਦਾਂ ਦੀ ਲੱਗੀ? ਤੁਸੀਂ ਇਹਨਾਂ ਦੀ ਗੱਲ ਤੋਂ ਕੀ ਫਾਇਦਾ ਲਿਆ ਤੇ ਤੁਹਾਨੂੰ ਇਹਨਾਂ ਦੀ ਗੱਲ ਜਿਹੜੀ ਹੈ ਉਹ ਕਿੱਥੇ ਤੱਕ ਅਸਰ ਕਰਦੀ ਹੈ? ਤੁਸੀਂ ਆਪਣੀ ਰਾਏ ਜਿਹੜੀ ਹੈ ਕਮੈਂਟਾਂ 'ਚ ਜ਼ਰੂਰ ਦੱਸਣਾ। ਬਾਕੀ ਇਹਨਾਂ ਦਾ ਜਿਹੜਾ ਨੰਬਰ ਹੈ, ਤੁਸੀਂ ਆਪਣੀ ਟੇਵਾ ਦਿਖਾਉਣਾ ਚਾਹੁੰਦੇ ਹੋ, ਤੁਸੀਂ ਆਪਣੀ ਕੁੰਡਲੀ ਦਿਖਾਉਣਾ ਚਾਹੁੰਦੇ ਹੋ, ਤਾਂ ਵਿਕਾਸ ਜੀ ਦੀ ਟੀਮ ਹਮੇਸ਼ਾ ਤੁਹਾਡੇ ਨਾਲ ਸੰਪਰਕ ਦੇ ਵਿੱਚ ਰਹੇਗੀ। WhatsApp ਜਿਹੜਾ ਇਹਨਾਂ ਦਾ ਨੰਬਰ ਹੈ, ਮੈਂ ਬਿਲਕੁਲ ਇੱਥੇ ਸ਼ੋਅ ਕਰ ਦਿੰਦਾ। ਔਰ ਇੱਕ ਗੱਲ ਹੈ, ਕਾਉਂਸਲਿੰਗ ਦੀ ਕੋਈ ਫੀਸ ਨਹੀਂ ਹੁੰਦੀ ਇਹਨਾਂ ਦੀ, ਔਰ ਸਾਡੀ ਵੀਡੀਓ ਦੇਖ ਕੇ ਕੋਈ ਜਾਏਗਾ ਤੇ ਵਿਸ਼ੇਸ਼ ਜਿਹੜੇ ਉਹਨਾਂ ਨੂੰ ਹੈ ਆਫਰ ਦੇਣਗੇ। ਹਾਂ, ਬਾਕੀ ਜੇ ਇਹਨਾਂ ਦੀ ਟੀਮ ਹਮੇਸ਼ਾ 24 ਘੰਟੇ ਹਰ ਇੱਕ ਬੰਦੇ ਤੇ ਰਿਪਲਾਈ ਦੇਣ ਨੂੰ ਸਕਸ਼ਮ ਰਹਿੰਦੀ ਹੈ। ਬਾਈ ਚਾਂਸ ਕਦੇ ਕਈ ਵਾਰੀ ਇਦਾਂ ਹੋ ਜਾਂਦਾ ਕਿ ਨਹੀਂ ਇਗਨੋਰ ਹੋ ਜਾਂਦਾ, ਪਰ ਉਹ ਜਲਦੀ ਤੋਂ ਜਲਦੀ ਇਹਨਾਂ ਦੀ ਟੀਮ ਜਵਾਬ ਦੇ ਦਿੰਦੀ ਹੈ। ਤੁਸੀਂ ਜੁੜੇ ਰਹੋ nirpakh post ਪੰਜਾਬੀ ਦੇ ਨਾਲ ਤੇ ਮੈਂ ਆਕਾਸ਼।